ਉਸ ਟਾਈਮ ਦਾ ਨਕਸ਼ਾ ਖਿੱਚਿਆ ਏ। ਆ ਬੈਠੇ ਨੇ ਭਗਤ ਫਰੀਦ ਸਾਹਿਬ ਜੀ ਮਹਾਰਾਜ, ਰੱਬ ਨਾਲ ਇੱਕ ਮਿੱਕ ਹੋਏ ਸੀਗੇ ਭਗਤ ਫਰੀਦ ਸਾਹਿਬ ਜੀ ਮਹਾਰਾਜ। ਰੱਬ ਨਾਲ ਗੱਲਾਂ ਹੁੰਦੀਆਂ ਸਿੱਧੀਆਂ। ਭਗਤ ਫਰੀਦ ਸਾਹਿਬ ਕੋਈ ਛੋਟੇ ਮੋਟੇ ਭਗਤ ਨਹੀਂ ਸੀ ਹੋਏ, ਐਵੇਂ ਕੋਈ ਗੱਲਾਂ ਬਾਤਾਂ ਦਾ ਪਿਆਰ ਨਹੀਂ ਸੀ ਰੱਬ ਦੇ ਨਾਲ ਉਹਦਾ, ਦਿਲੀ ਪਿਆਰ ਸੀ, ਇੱਕ ਰੂਪ ਹੋਏ ਸੀ ਪਰਮੇਸ਼ਰ ਦੇ ਨਾਲ ਭਗਤ ਫਰੀਦ ਜੀ ਮਹਾਰਾਜ। ਉਹਨਾਂ ਨੂੰ ਪੁੱਛ ਲਓ, ਉਹ ਕਹਿੰਦੇ ਧੰਨ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਤੁਹਾਨੂੰ ਜਨਮ ਦਾ ਦੱਸ ਦਿੱਤਾ ਦੁੱਖ, ਆਓ ਮਰਨ ਦਾ ਮੈਂ ਦੱਸ ਦਿੰਦਾ ਤੁਹਾਨੂੰ। ਜਿੰਦ ਨਿਮਾਣੀ ਕੱਢੀਏ ਹੱਡਾਂ ਕੋ ਕੜਕਾਏ। ਕਹਿੰਦੇ ਜਦੋਂ ਜੰਮ ਲੈਣ ਵਾਸਤੇ ਤੈਨੂੰ ਆਏ ਨਾ, ਤੇ ਤੇਰੇ ਸਾਰੇ ਪੈਰ ਤੋਂ ਲੱਗ ਕੇ ਸਿਰ ਤੱਕ ਸਾਰੇ ਰੋਮਾਂ ਵਿੱਚ ਸਵਾਸ ਸੀਗੇ। ਪੌਣ ਤੋਂ ਬਗੈਰ ਪੈਰੋ ਸਰੀਰ ਨਹੀਂ ਰਹਿ ਸਕਦਾ, ਲਚਕ ਨਹੀਂ ਆ ਸਕਦੀ। ਪੌਣ ਤੋਂ ਬਗੈਰ, ਹਵਾ ਤੋਂ ਬਗੈਰ ਸਰੀਰ ਵਿੱਚ ਲਚਕ ਨਹੀਂ ਆ ਸਕਦੀ ਕਦੇ ਵੀ, ਸਰੀਰ ਮੁੜ ਨਹੀਂ ਸਕਦਾ ਕਿਤੇ ਵੀ। ਆ ਬੁੱਤ ਤੁਸੀਂ ਦੇਖਦੇ, ਇਹਦੇ ਵਿੱਚ ਹਵਾ ਨਹੀਂ ਹੁੰਦੀ। ਸ਼ਹਿਰਾਂ ਵਿੱਚ, ਪਿੰਡਾਂ ਵਿੱਚ ਤੁਸੀਂ ਬੁੱਤ ਲੱਗੇ ਦੇਖਦੇ ਜੇ ਭਗਤਾਂ ਦੇ, ਸੂਰਮਿਆਂ ਦੇ, ਫੌਜੀਆਂ ਦੇ, ਉਹਨਾਂ ਵਿੱਚ ਹਵਾ ਨਹੀਂ ਹੁੰਦੀ ਬੁੱਤਾਂ ਵਿੱਚ। ਕੇਵਲ ਇਹ ਬੁੱਤ ਸਾਜਿਆ ਜਿਹੜਾ ਬਣਾਇਆ ਏ, ਇਹ ਅਕਾਲ ਪੁਰਖ ਵਾਹਿਗੁਰੂ ਨੇ ਇਹਦੇ ਰੋਮ ਰੋਮ ਦੇ ਵਿੱਚ ਹਵਾ ਪਹੁੰਚਾਈ ਉਹਨੇ, ਤੇ ਰੋਮਾਂ ਰਾਹੀਂ ਅੰਦਰ ਜਾਂਦੀ ਹਵਾ ਤੇ ਰੋਮਾਂ ਰਾਹੀਂ ਬਾਹਰ ਆਉਂਦੀ। ਮੂੰਹ ਤੇ ਇੱਕ ਸਾਧਨ ਆ ਜ਼ਿਆਦਾ ਹਵਾ ਕੱਢਣ ਵਾਸਤੇ। ਜਿਹੜੀ ਬਚ ਜਾਂਦੀ ਰੋਮਾਂ ਤੋਂ ਨਾ, ਰੋਮ ਨਹੀਂ ਕੱਢ ਸਕੇ, ਕਿਉਂਕਿ ਸੁਰਾਖ ਛੋਟਾ ਹੁੰਦਾ ਹੈ। ਇੰਨੀ ਸਰੀਰ ਵਿੱਚ ਜਿੰਨੀ ਹਵਾ ਚਾਹੀਦੀ ਆ, ਓਨੀ ਉਹ ਕੱਢ ਨਹੀਂ ਸਕਦੇ ਬਾਹਰ। ਫਿਰ ਫੇਫੜਿਆਂ ਨੂੰ ਕੰਮ ਕਰਨਾ ਪੈਂਦਾ, ਮੂੰਹ ਰਾਹੀਂ ਫਿਰ ਨਿਕਲਦੀ ਹੈ ਹਵਾ। ਉਹ ਜਿਹੜੀ ਰੋਮ ਰੋਮ ਚੋਂ ਕੱਢਣੀ ਹਵਾ, ਸਵਾਸ ਕੱਢਣੇ ਆ, ਉਹ ਐਵੇਂ ਤੇ ਨਿਕਲਦੇ ਨਹੀਂ ਪਿਆਰੋ, ਉਹ ਤਾਂ ਐਵੇਂ ਤੇ ਨਹੀਂ ਨਿਕਲਦੇ ਉਹ। ਉਹ ਕਹਿੰਦੇ ਹੱਡਾਂ ਕੋ ਕੜਕਾਏ, ਹੱਡਾਂ ਨੂੰ ਕੁੱਟ-ਕੁੱਟ ਕੇ ਹੱਡਾਂ ਵਿੱਚੋਂ ਵੀ ਕੱਢ ਲੈਂਦੇ ਆ। ਸਰੀਰ ਚੋਂ ਤੇ ਕੱਢ ਹੀ ਲਈ, ਹੱਡਾਂ ਵਿੱਚ ਵੀ ਹਵਾ ਹੈ, ਹੱਡਾਂ ਵਿੱਚੋਂ ਵੀ ਕੱਢ ਲੈਂਦੇ ਆ ਹਵਾ, ਫਿਰ ਮ੍ਰਿਤਕ ਹੁੰਦਾ ਹੈ। ਇੱਕ ਡਾਕਟਰ ਨੇ ਛੋਟਾ ਜਿਹਾ ਆਪਰੇਸ਼ਨ ਕਰਨਾ ਹੋਵੇ, ਸਾਡੇ ਕੋਈ ਅੰਦਰ ਵਿਕਾਰ ਪੈਦਾ ਹੋ ਜਾਵੇ, ਤਾਂ ਉਹਨੂੰ ਆਪਰੇਸ਼ਨ ਕਰਨਾ ਪੈਂਦਾ ਵੀ ਇਹ ਦੁੱਖ ਸਹਾਰ ਨਹੀਂ ਸਕਦਾ। ਤੇ ਜਿਹਨੇ ਸਾਰੇ ਸਰੀਰ ਵਿੱਚੋਂ ਪ੍ਰਾਣ ਕੱਢਣੇ ਆ, ਦੁੱਖ ਨਾ ਹੋਇਆ ਹੋਊਗਾ? ਕੋਈ ਆਪਰੇਸ਼ਨ ਨਹੀਂ।
ਪਰ ਉਹ ਜਿਹੜੀ ਰੀਲ ਬਣੀ ਹੋਈ ਸੀ, ਫਿਲਮ ਬਣੀ ਹੋਈ ਸੀ ਨਾ, ਉਹ ਅਕਾਲ ਪੁਰਖ ਵਾਹਿਗੁਰੂ ਨੇ ਜਦੋਂ ਜਨਮ ਤੋਂ ਪਹਿਲਾਂ ਹੀ ਡਿਲੀਟ ਕਰ ਦਿੱਤੀ, ਵੀ ਇਹਨੂੰ ਬਈ ਪਤਾ ਨਾ ਲੱਗੇ, ਘਬਰਾ ਨਾ ਜਾਵੇ ਵੀ ਮੇਰਾ ਆਹ ਹਾਲ ਹੋਇਆ। ਇਹ ਤਾਂ ਗੁਰੂ ਸਾਹਿਬ ਦੱਸਦੇ, ਤੇਰਾ ਸੱਜਣਾ ਆਹ ਹਾਲ ਹੋਇਆ ਸੀ। ਤੇ ਆਪਾਂ ਕਈਆਂ ਦਿਨਾਂ ਤੋਂ ਪਿਆਰਿਓ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜੀਵਨ ਦੀ ਅਮਰ ਕਥਾ ਕਰ ਰਹੇ ਹਾਂ। ਤਾਂ ਆਪਾਂ ਇੱਥੋਂ ਤੱਕ ਪਹੁੰਚੇ ਸੀ, ਜਿਸ ਤਰ੍ਹਾਂ ਹੁਣ ਆਹੀ ਆਪਾਂ ਫਰੀਦ ਸਾਹਿਬ ਦੀ ਗੱਲ ਕੀਤੀ ਵੀ ਸਾਡੇ ਰੋਮ ਰੋਮ ਵਿੱਚ ਹਵਾ ਸੀ। ਇਹ ਪੰਜ ਕਿਸਮ ਦੀ ਹਵਾ ਹੁੰਦੀ ਪਿਆਰਿਓ ਸਾਡੇ ਸਰੀਰ ਦੇ ਵਿੱਚ, ਪੰਜ ਕਿਸਮ ਦੀ। ਤੇ ਆਪਾਂ ਕਈਆਂ ਦਿਨਾਂ ਤੋਂ ਇਹ ਗੱਲ ਕਰਦੇ ਹਾਂ ਕਿ ਪੰਜ ਹੀ ਕਿਉਂ ਚੱਲਦੇ ਆ ਰਹੇ ਆ। ਪੰਜਾਂ ਨੂੰ ਲੈ ਕੇ ਸੰਸਾਰ ਵਿੱਚ ਅੱਗੇ ਕਿਰਿਆ ਚੱਲਦੀ ਆ ਰਹੀ ਆ ਅਕਾਲ ਪੁਰਖ ਵਾਹਿਗੁਰੂ ਦੀ। ਤੇ ਪੰਜਾਂ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜੀ ਸਾਡੇ ਸਰੀਰ ਦੀ ਕਿਰਿਆ ਹੈ, ਉਹ ਨਾਲ ਹੀ ਪੰਜ ਪੰਜ ਗੁਰੂ ਸਾਹਿਬ ਵੱਲੋਂ ਆ ਰਹੇ ਨੇ। ਸਾਡੇ ਅੰਦਰ ਹਵਾ ਵੀ ਪੰਜ ਪ੍ਰਕਾਰ ਦੀ। ਪਾਤਸ਼ਾਹ ਨੇ ਸਾਨੂੰ ਜਦੋਂ ਅੰਮ੍ਰਿਤ ਛਕਾਇਆ, ਉਦੋਂ ਬਾਣੀਆਂ ਵੀ ਪੰਜ ਪੜ੍ਹੀਆਂ। ਪੰਜਾਂ ਦੇ ਸੁਮੇਲ ਦੇ ਨਾਲ ਅੰਮ੍ਰਿਤ ਤਿਆਰ ਹੋਇਆ। ਪੰਜਾਂ ਪਿਆਰਿਆਂ ਨੂੰ ਛਕਾਇਆ। ਪੰਜਾਂ ਦਾ ਸੁਮੇਲ ਕਿਵੇਂ ਅੰਮ੍ਰਿਤ ਦੇ ਨਾਲ ਹੋਇਆ? ਇੱਕ ਪਿਆਰਿਓ, ਉਹ ਬਰਤਨ ਜਿਸ ਦੇ ਵਿੱਚ ਪਾਣੀ ਪਾਇਆ, ਇੱਕ ਉਹ ਬਰਤਨ ਹੋ ਗਿਆ, ਇੱਕ ਪਾਣੀ ਹੋ ਗਿਆ, ਦੂਜਾ ਖੰਡਾ ਹੋ ਗਿਆ, ਤੀਜੇ ਪਤਾਸੇ, ਚੌਥੇ ਪਤਾਸੇ ਹੋ ਗਏ, ਤੇ ਛੇਵਾਂ ਭਾਵੇਂ ਥੱਲੇ ਵਾਲਾ ਕੂੰਡਾ ਜਿਹੜਾ ਰੱਖਦੇ, ਜਿੱਥੇ ਉੱਪਰਲਾ ਬੱਠਲ ਰੱਖਿਆ ਜਾਂਦਾ ਹੈ, ਜਿਹ 'ਚ ਪਾਣੀ ਪਾਇਆ ਜਾਂਦਾ ਹੈ, ਤੇ ਉਹਨੂੰ ਹਟਾ ਦਿਓ ਤੇ ਛੇਵਾਂ, ਪੰਜਵਾਂ ਜਿਹੜਾ ਆ, ਉਹਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਰਲਾ ਲਓ ਵਿੱਚ, ਖੁਦ ਖੁਦਾ ਨੂੰ, ਕਿਉਂਕਿ ਤਿਆਰ ਉਹ ਕਰ ਰਹੇ ਨਾ।
ਤਾਂ ਉਹਨੂੰ ਪੰਚਾ ਅੰਮ੍ਰਿਤ ਕਹਿੰਦੇ ਆ। ਪੰਚਾ ਅੰਮ੍ਰਿਤ, ਪੰਜਾਂ ਦੇ ਸਹਿਯੋਗ ਦੇ ਨਾਲ ਅੰਮ੍ਰਿਤ ਤਿਆਰ ਹੋਇਆ। ਉਹ ਪੰਜਾਂ ਪਿਆਰਿਆਂ ਨੂੰ ਛਕਾਇਆ। ਮੈਂ ਇੱਕ ਤੁਹਾਨੂੰ ਹੋਰ ਵਿਚਾਰ ਦੇਵਾਂ, ਬੜੇ ਕੀਮਤੀ ਪਿਆਰੋ, ਧਿਆਨ ਨਾਲ ਸੁਣੋ। ਸਾਡਾ ਜਿੰਨੇ ਕੁ ਮੈਂ ਜਾਂ ਤੁਸਾਂ ਪ੍ਰਚਾਰਕ ਸੁਣੇ, ਜਿੰਨਿਆਂ ਕੋਲੋਂ ਤੁਸਾਂ ਸੁਣਿਆ ਜਾਂ ਮੈਂ ਸੁਣਿਆ, ਵੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਸਾਜੇ। ਪਰ ਉਹ ਸ਼ਬਦ ਹੀ ਬੜਾ ਗਲਤ ਅਸੀਂ ਜੋੜਦੇ ਹਾਂ। ਸ਼ਬਦ ਹੀ ਅਸੀਂ ਬਹੁਤ ਜ਼ਿਆਦਾ ਗਲਤ ਜੋੜਦੇ ਹਾਂ। ਸਾਜਣਾ ਜਿਹੜਾ ਨਾ ਪਿਆਰੇ, ਸਾਜਣਾ ਕਿਸੇ ਨੂੰ, ਉਹ ਜਿਹੜਾ ਸਾਜਿਆ ਜਾਂਦਾ, ਟੁੱਟ ਵੀ ਜਾਂਦਾ ਹੈ। ਜਿਹੜਾ ਸਾਜਿਆ ਜਾਂਦਾ ਨਾ, ਉਹ ਟੁੱਟ ਵੀ ਜਾਂਦਾ ਹੈ। ਜਿਹੜਾ ਘੜਿਆ ਜਾਂਦਾ, ਟੁੱਟਦਾ ਹੈ। ਘੜਾ ਘੜਿਆ ਤੇ ਸਾਜਣਾ ਇੱਕੋ ਹੀ ਗੱਲ ਹੈ। ਸਾਜੇ ਨਹੀਂ ਸੀ ਉਹਨਾਂ ਨੇ। ਜਾਂ ਇੱਕ ਸ਼ਬਦ ਅਸੀਂ ਹੋਰ ਵਰਤ ਲੈਂਦੇ ਹਾਂ ਵੀ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਦੀ ਚੋਣ ਕੀਤੀ। ਪਰ ਉਹ ਚੋਣ ਸ਼ਬਦ ਵੀ ਬਹੁਤ ਮਾੜਾ ਹੈ, ਚੰਗਾ ਸ਼ਬਦ ਨਹੀਂ। ਪੰਜਾਂ ਪਿਆਰਿਆਂ ਵਾਸਤੇ ਚੰਗਾ ਨਹੀਂ, ਉੱਦਾਂ ਤੇ ਬਹੁਤ ਚੰਗਾ ਹੈ। ਚੋਣ ਕੀਤੀ ਜਾਂਦੀ ਆ ਕਿਸੇ ਹੋਰ ਕੰਮ ਵਿੱਚ। ਆਹ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪੈਂਦੀਆਂ, ਮੈਂਬਰ ਬਣਦੇ ਆ, ਚੋਣ ਹੁੰਦੀ ਆ, ਫਿਰ ਚੋਣ ਦੇ ਵਿੱਚ ਫਿਰ ਚੋਣ ਹੁੰਦੀ ਆ, ਉਹਨਾਂ ਵਿੱਚੋਂ ਮੈਂਬਰ ਬਣਾਏ ਜਾਂਦੇ ਆ, ਫਿਰ ਚੋਣ ਹੁੰਦੀ ਆ, ਫਿਰ ਪ੍ਰਧਾਨ ਬਣਾਇਆ ਜਾਂਦਾ ਹੈ, ਫਿਰ ਚੋਣ ਹੁੰਦੀ ਹੈ, ਜਥੇਦਾਰ ਬਣਾਇਆ ਜਾਂਦਾ ਹੈ। ਚੋਣ ਕਰਨ ਲੱਗਿਆਂ ਇੱਕੇ ਦਮ ਚੋਣ ਨਹੀਂ ਹੋ ਸਕਦੀ। ਫਿਰ ਜੇ ਚੋਣ ਹੀ ਹੁੰਦੀ ਹੁੰਦੀ ਤੇ ਪਾਤਸ਼ਾਹ ਨਾਂ ਲੈ ਲੈ ਕੇ ਆਵਾਜ਼ਾਂ ਮਾਰ ਦਿੰਦੇ, ਫਲਾਨਾ ਆਵੇ, ਫਲਾਨਾ ਆਵੇ, ਦੂਜਾ ਆਵੇ, ਤੀਜਾ ਆਵੇ, ਚੌਥਾ ਆਵੇ, ਪੰਜਵਾਂ ਆਵੇ। ਉਹਨਾਂ ਨੇ ਆਵਾਜ਼ ਨਹੀਂ ਕਿਸੇ ਨੂੰ ਮਾਰੀ। ਚੋਣ ਨਹੀਂ ਕੀਤੀ ਉਹਨਾਂ ਨੇ, ਉਹਨਾਂ ਤੇ ਕੇਵਲ ਆਵਾਜ਼ ਮਾਰੀ। ਹੁਣ ਸਾਡੇ ਵਿਦਵਾਨ ਜਿਹੜੇ, ਜਿਨ੍ਹਾਂ ਨੇ ਗਿਣਤੀ ਦਾ ਹਿਸਾਬ ਕਿਤਾਬ ਲਾਇਆ ਉਸ ਟਾਈਮ ਦਾ, ਉਹਨਾਂ ਨੇ 80,000 ਦਾ ਇਕੱਠ ਕਿਹਾ ਵੀ ਉਸ ਟਾਈਮ 80,000 ਬੰਦਾ ਇਕੱਠ ਹੋਇਆ ਸੀ। ਤੇ ਉਹਨਾਂ ਨੇ ਕੇਵਲ ਆਵਾਜ਼ ਮਾਰੀ ਸੀ ਵੀ ਆਹ ਮੇਰੀ ਤਲਵਾਰ ਜਿਹੜੀ ਹੈ ਨਾ, ਕਿਰਪਾਨ ਜਿਹੜੀ, ਵਾਹਿਗੁਰੂ, ਤਲਵਾਰ ਤੇ ਕਿਰਪਾਨ ਵਿੱਚ ਫਰਕ ਹੁੰਦਾ ਪਿਆ, ਥੋੜ੍ਹਾ ਜਿਹਾ ਸਮਝ ਲਿਓ।
ਜਿਸ ਕਿਰਪਾਨ ਵਿੱਚ ਥੋੜ੍ਹੀ ਦਇਆ ਹੋਵੇ, ਉਹਨੂੰ ਕਿਰਪਾਨ ਕਹਿੰਦੇ ਆ, ਜਿਹਦੇ ਵਿੱਚ ਥੋੜ੍ਹੀ ਦਇਆ ਹੋਵੇ। ਧੰਨ ਗੁਰੂ ਗੋਬਿੰਦ ਸਿੰਘ ਨੇ ਕਿਰਪਾਨ ਚਲਾਈ, ਕਿਰਪਾ ਆਣ, ਉਹਦੇ ਵਿੱਚ ਦਇਆ ਸੀਗੀ, ਉਹਦੇ ਵਿੱਚ ਦਇਆ ਸੀ। ਤਲਵਾਰ ਹੁੰਦੀ ਹੈ ਸੂਰਮਿਆਂ ਦੇ ਕੋਲ, ਉਹਨਾਂ ਕੋਲ।